ਅ, ਤੁਹਾਡਾ ਨਾਮ?
ਰਾਜਦੀਪ ਕੌਰ।
ਰਾਜਦੀਪ, ਵੋਟ ਬਣੀ ਹੈ ਤੁਹਾਡੀ?
ਹਾਂਜੀ ਹਾਂਜੀ।
ਕਿਹਨੂੰ ਪਾਓਗੇ ਵੋਟ?
ਮੈਂ ਝਾੜੂ ਨੂੰ ਪਾਉਂਗੀ।
ਅ, ਤੁਹਾਡਾ ਨਾਮ?
ਮੇਰਾ ਨਾਮ ਸ਼ੁਭਪ੍ਰੀਤ ਕੌਰ ਹੈ।
ਸੁਖਪ੍ਰੀਤ, ਵੋਟ ਕਿਹਨੂੰ ਪਾਓਗੇ?
ਝਾੜੂ ਨੂੰ ਪਾਵਾਂਗੀ।
ਕਾਰਨ?
ਕਾਰਨ ਇਹ ਹੈ ਕਿ ਪਿਛਲੀ ਵਾਰ ਤਾਂ ਅਕਾਲੀ ਦਲ ਨੂੰ ਪਾਈ ਸੀ, ਬਟ ਹੁਣ ਦੇਖ ਹੀ ਲਿਆ ਹੈ, ਇਸ ਵਾਰ ਚੇਂਜ ਲੈ ਕੇ ਆਵਾਂਗੇ।
ਮੁਕਤਸਰ ਜ਼ਿਲ੍ਹੇ ਇਲਾਕੇ ਤੋਂ ਹੀ ਰਾਜਾ ਵੜਿੰਗ ਆਏ ਨੇ ਕਾਂਗਰਸ ਪਾਰਟੀ ਤੋਂ ਉਮੀਦਵਾਰ, ਉਹਨਾਂ ਨੂੰ ਸਪੋਰਟ ਨਹੀਂ ਕਰੋਗੇ?
ਨਹੀਂ ਜੀ, ਨਹੀਂ।
ਕਿਸ ਨੂੰ ਪਾਓਗੇ ਇਸ ਵਾਰ?
ਇਸ ਵਾਰ ਵੋਟ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ ਹੈ ਜੀ।
ਅ, ਕਾਰਨ ਕੀ ਹੈ? ਬਾਕੀ ਪਾਰਟੀਆਂ ਦੇ ਵੀ ਕੈਂਡੀਡੇਟ ਨੇ, ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ?
ਮੇਰੀ ਸ਼ੁਰੂ ਤੋਂ ਪਸੰਦ, ਅਸੀਂ ਸ਼ੁਰੂ ਤੋਂ ਅਕਾਲੀਆਂ ਨਾਲ ਰਹੇ ਹਾਂ।
ਸਾਡੇ ਪਿੰਡ ਸਕੂਲ ਦਾ ਕੰਮ ਵੀ ਹੋਇਆ। ਪਹਿਲਾਂ ਬੜਾ ਖਸਤਾ ਹਾਲ ਸੀਗਾ, ਉਹਦੀ ਬਿਲਡਿੰਗ ਪੂਰੀ ਸਮਾਰਟ ਸਕੂਲ ਵਧੀਆ ਬਣ ਗਿਆ ਹੁਣ ਪਹਿਲਾਂ ਨਾਲੋਂ। ਕੰਮ ਹੋ ਰਿਹਾ, ਪਰ ਜਿੰਨਾ ਹੋਣਾ ਚਾਹੀਦਾ ਓਨਾ ਵੀ ਜ਼ਿਆਦਾ ਨਹੀਂ ਹੋ ਰਿਹਾ, ਪਰ ਹੋ ਰਿਹਾ।
ਸੋ ਪਬਲਿਕ ਓਪੀਨੀਅਨ ਦੇ ਵਿੱਚ ਕੁਝ ਸਟੂਡੈਂਟਸ ਸਾਡੇ ਨਾਲ ਜੁੜੇ ਨੇ, ਉਹਨਾਂ ਤੋਂ ਵੀ ਪੁੱਛਾਂਗੇ ਕਿ ਜਿਹੜੇ ਲੋਕ ਸਭਾ ਦੇ ਇਲੈਕਸ਼ਨਸ ਨੇ ਔਰ ਉਹ VOTING ਕਰ ਰਹੇ ਨੇ ਤਾਂ ਕਿਸ ਪਾਰਟੀ ਨੂੰ ਜਾਂ ਕੈਂਡੀਡੇਟ ਨੂੰ ਉਹ ਵੋਟ ਪਾਉਣਗੇ। ਅ, ਤੁਹਾਡਾ ਨਾਮ?
ਰਾਜਦੀਪ ਕੌਰ।
ਰਾਜਦੀਪ, ਵੋਟ ਬਣੀ ਹੈ ਤੁਹਾਡੀ?
ਹਾਂਜੀ ਹਾਂਜੀ।
ਕਿਹਨੂੰ ਪਾਓਗੇ ਵੋਟ?
ਮੈਂ ਝਾੜੂ ਨੂੰ ਪਾਉਂਗੀ।
ਅ, Aam Aadmi Party ਨੂੰ। ਅ, ਤੁਹਾਨੂੰ ਪਤਾ Aam Aadmi Party ਦਾ ਕੈਂਡੀਡੇਟ ਕੌਣ ਹੈ ਲੁਧਿਆਣਾ ਤੋਂ?
ਨਹੀਂ, ਮੈਂ ਲੁਧਿਆਣੇ ਹੋਈ ਨਹੀਂ।
ਇਹ ਨਹੀਂ ਪਤਾ, ਸਿਰਫ ਪਾਰਟੀ ਨੂੰ ਸਪੋਰਟ ਕਰ ਰਹੇ ਹੋ।
ਹਾਂਜੀ ਹਾਂਜੀ, ਪਾਰਟੀ ਨੂੰ ਸਪੋਰਟ।
ਅ, ਤੁਹਾਡੀ ਵੋਟ, ਅ, ਜਿਹੜੇ ਪੇਰੈਂਟਸ ਨੇ ਤੁਹਾਡੇ ਫੈਮਿਲੀ ਮੈਂਬਰ, ਉਹ ਕਿਸ ਨੂੰ ਸਪੋਰਟ ਕਰ ਰਹੇ ਨੇ?
ਅਲੱਗ-ਅਲੱਗ ਹੈ ਦੋਨੋਂ।
ਅੱਛਾ, ਉਹਨਾਂ ਨੇ ਦੱਸਿਆ ਨਹੀਂ ਤੁਹਾਨੂੰ, ਤੁਹਾਡੀ ਪਰਸਨਲ ਚੋਇਸ ਹੈ ਆਮ ਆਦਮੀ ਪਾਰਟੀ।
ਹਾਂਜੀ ਹਾਂਜੀ, ਬਿਲਕੁਲ।
ਅ, ਤੁਹਾਡਾ ਨਾਮ?
ਮੇਰਾ ਨਾਮ ਸ਼ੁਭਪ੍ਰੀਤ ਕੌਰ ਹੈ।
ਸੁਖਪ੍ਰੀਤ, ਵੋਟ ਕਿਹਨੂੰ ਪਾਓਗੇ?
ਝਾੜੂ ਨੂੰ ਪਾਵਾਂਗੇ।
ਕਾਰਨ?
ਕਾਰਨ ਇਹ ਹੈ ਕਿ ਪਿਛਲੀ ਵਾਰ ਤਾਂ ਅਕਾਲੀ ਦਲ ਨੂੰ ਪਾਈ ਸੀ, ਬਟ ਹੁਣ ਦੇਖ ਹੀ ਲਿਆ ਹੈ, ਇਸ ਵਾਰ ਚੇਂਜ ਲੈ ਕੇ ਆਵਾਂਗੇ ਤਾਂ ਆਪ ਨੂੰ ਪਾਵਾਂਗੇ।
ਵੀਹ ਸੌ ਬਾਈ ਤੋਂ ਬਾਅਦ ਬਦਲਾਅ ਹੋਇਆ ਹੈ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਜੋ ਵਾਅਦੇ ਕੀਤੇ ਸੀ ਪੂਰੇ ਵੀ ਕੀਤੇ ਜਾ ਰਹੇ ਨੇ। ਤੁਸੀਂ ਕਿਵੇਂ ਵੇਖਦੇ ਹੋ, ਉਸ ਨੂੰ ਦੇਖ ਕੇ ਵੋਟ ਪਾਉਣੀ ਚਾਹੀਦੀ?
ਹਾਂਜੀ ਹਾਂਜੀ, ਮੈਨੂੰ ਤਾਂ ਲੱਗ ਰਿਹਾ ਕਿ ਆਪ ਕੁਛ ਨਾ ਕੁਛ ਤਾਂ ਕਰੇਗਾ, ਸੋ ਮੈਂ ਤਾਂ ਝਾੜੂ ਨੂੰ ਵੋਟ ਪਾਵਾਂਗੀ।
ਭਗਵੰਤ ਮਾਨ ਨੂੰ ਕਿੱਦਾਂ ਵੇਖਦੇ ਹੋ, ਕਿੱਦਾਂ ਦਾ ਚਿਹਰਾ ਲੱਗਦਾ ਪੰਜਾਬ ਦੇ ਲਈ? ਸੀਐਮ ਨੇ ਪੰਜਾਬ ਦੇ, ਵੈਸੇ ਜੇ ਪੋਲੀਟੀਕਲ ਦੇਖਿਆ ਜਾਵੇ ਤਾਂ ਉਹਨਾਂ ਦਾ ਚਿਹਰਾ ਕਿੱਦਾਂ ਦਾ ਲੱਗਦਾ ਤੁਹਾਨੂੰ?
ਮੈਨੂੰ ਤਾਂ ਇਹ ਲੱਗਦਾ ਹੈ ਕਿ ਕੁਛ ਨਾ ਕੁਛ ਤਾਂ ਚੇਂਜ ਲੈ ਕੇ ਆਉਣਗੇ, ਪੋਜ਼ੀਟਿਵ ਵੇ 'ਚ ਲੈ ਕੇ ਆਉਣਗੇ, ਸੋ ਮੈਂ ਤਾਂ ਆਪ ਨੂੰ ਸਪੋਰਟ ਕਰੂੰਗੀ।
ਅ, ਤੁਹਾਡਾ ਨਾਮ?
ਅਨੁਸ਼ਕਾ।
ਅਨੁਸ਼ਕਾ, ਤੁਸੀਂ ਕਿਹਨੂੰ ਪਾਓਗੇ ਵੋਟ, ਤੁਹਾਡੀ ਚੋਇਸ ਕਿਹੜੀ ਪਾਰਟੀ?
ਮੈਂ ਸੋਚ ਰਹੀ ਹਾਂ ਹਜੇ, ਮੈਂ ਡਿਸਾਈਡ ਨਹੀਂ ਕੀਤਾ।
ਡਿਸਾਈਡ ਨਹੀਂ ਕੀਤਾ ਜਾਂ ਔਨ ਕੈਮਰਾ ਦੱਸਣਾ ਨਹੀਂ ਚਾਹੁੰਦੇ?
ਨਹੀਂ ਨਹੀਂ, ਮੈਂ ਡਿਸਾਈਡ ਕਰ ਰਹੀ ਹਾਂ ਹਜੇ। ਹਾਂਜੀ।
ਵੈਸੇ ਵੋਟ ਪਾਓਗੇ ਉਦਾਂ? ਸਰ, ਤੁਹਾਡਾ ਨਾਮ?
ਮੇਰਾ ਨਾਮ ਕੁੰਵਰ ਪ੍ਰਤਾਪ ਸਿੰਘ ਸਿੱਧੂ।
ਕੁੰਵਰ, ਅ, ਵੋਟ ਬਣੀ ਹੈ ਤੁਹਾਡੀ?
ਹਾਂਜੀ।
ਅ, ਕਿਸ ਨੂੰ ਪਾਓਗੇ ਇਸ ਵਾਰ ਵੋਟ?
ਇਸ ਵਾਰ ਵੋਟ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ ਹੈ ਜੀ।
ਅ, ਕਾਰਨ ਕੀ ਹੈ? ਬਾਕੀ ਪਾਰਟੀਆਂ ਦੇ ਵੀ ਕੈਂਡੀਡੇਟ ਨੇ, ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ?
ਮੇਰੀ ਸ਼ੁਰੂ ਤੋਂ ਪਸੰਦ, ਅਸੀਂ ਸ਼ੁਰੂ ਤੋਂ ਅਕਾਲੀਆਂ ਨਾਲ ਰਹੇ ਹਾਂ, ਅਸੀਂ ਤਾਂ ਅਕਾਲੀ ਦਲ ਨੂੰ ਪਾਉਣੀ।
ਬਾਈ ਜੀ, ਤੁਹਾਡਾ ਨਾਮ?
ਅੰਗਦ ਜੀ, ਅੰਗਦ।
ਅੰਗਦ, ਤੁਸੀਂ ਅ, ਵੋਟ ਪਾਉਂਦੇ ਹੋ, ਵੋਟ ਬਣੀ ਹੈ ਤੁਹਾਡੀ?
ਹਾਂਜੀ।
ਅ, ਪਹਿਲਾਂ ਪਾਈ ਹੈ ਕਿਸੇ ਨੂੰ ਵੋਟ ਜਾਂ ਫਸਟ ਟਾਈਮ VOTING ਕਰ ਅ, ਕਿਸ ਪਾਰਟੀ ਨੂੰ ਜਾਂ ਕੈਂਡੀਡੇਟ ਨੂੰ ਵੋਟ ਪਾਓਗੇ?
ਫਸਟ ਟਾਈਮ ਹੈ ਜੀ। ਅਕਾਲੀਆਂ ਨੂੰ ਜੀ।
ਕਾਰਨ?
ਉਹ ਰਣਜੀਤ ਢਿੱਲੋਂ ਸਾਹਿਬ ਸਾਨੂੰ ਨੋਨ 'ਚ ਨੇ ਜੀ।
ਨੋਨ ਚ ਨੇ, ਇਸ ਲਈ ਵੋਟ ਪਾਓਗੇ। ਪਰ ਜਿੱਦਾਂ ਅਕਾਲੀ ਦਲ ਤੇ ਕੀ ਇਲਜ਼ਾਮ ਵੀ ਲੱਗੇ ਨੇ, ਉਸ ਨੂੰ ਦੇਖ ਕੇ ਅ, ਬਦਲ ਵੀ ਸਕਦੇ ਹੋ ਜਾਂ ਸਿਰਫ ਪ੍ਰੋਪਰ ਅਕਾਲੀ ਦਲ ਹੀ ਤੁਸੀਂ ਸੋਚਿਆ ਹੋਇਆ ਹੈ?
ਪਹਿਲਾਂ ਮੈਨੂੰ ਪੋਲੀਟਿਕਸ ਬਾਰੇ ਇੰਨਾ ਪਤਾ ਨਹੀਂ, ਮੈਂ ਇਲਜ਼ਾਮ ਦੇਖਦਾ ਫਿਰ ਕਰਾਂਗੇ ਜੀ।
ਸੋ ਅ, ਇੱਧਰ ਸਾਡੇ ਵੀਰ ਵੀ ਮੌਜੂਦ ਨੇ। ਬਾਈ ਜੀ, ਤੁਹਾਡਾ ਨਾਮ?
ਅਗਮ ਜੀ।
ਅਗਮ, ਅ, ਵੋਟ ਅ, ਚੋਣਾਂ ਜਿਹੜੀਆਂ ਨੇ ਸਿਰ ਤੇ ਨੇ, ਤਮਾਮ ਕੈਂਡੀਡੇਟ ਜਿਹੜੇ ਨੇ ਚੋਣ ਪ੍ਰਚਾਰ ਕਰ ਰਹੇ ਨੇ, ਤੁਹਾਡੀ ਵੋਟ ਪਰਸਨਲੀ ਕਿਸ ਨੂੰ ਹੋਏਗੀ?
ਅਸੀਂ ਅਕਾਲੀ ਨੂੰ ਪਾਵਾਂਗੇ ਜੀ।
ਅਕਾਲੀ ਦਲ ਨੂੰ?
ਹਾਂਜੀ।
ਅ, ਕਾਰਨ?
ਅਸੀਂ ਪਹਿਲਾਂ ਹੁਣ ਇਹ ਝਾੜੂ ਸਰਕਾਰ ਵੀ ਦੇਖ ਲਈ, ਜ਼ਿਆਦਾ ਵਧੀਆ ਨਹੀਂ ਲੱਗਿਆ, ਹੁਣ ਇਹਨਾਂ ਦਾ ਕਰਕੇ ਦੇਖਦੇ ਹਾਂ।
ਹੁਣ ਅਕਾਲੀ ਦਲ ਨੂੰ ਸਪੋਰਟ ਕਰੋਗੇ?
ਹਾਂਜੀ।
ਅ, ਤੁਹਾਡਾ ਨਾਮ ਜੀ?
ਸ਼ਾਹਬੀਰ।
ਅ, ਬਾਈ, ਕਿਹਨੂੰ ਪਾਓਗੇ ਵੋਟ? ਤੁਹਾਡੀ ਪਰਸਨਲ ਚੋਇਸ ਕਿਹੜੀ ਹੈ? ਕੈਂਡੀਡੇਟ ਦੇਖ ਕੇ ਪਾਓਗੇ ਜਾਂ ਪਾਰਟੀ ਨੂੰ ਸਪੋਰਟ?
ਅਕਾਲੀ ਦਲ ਨੂੰ ਪਾਵਾਂਗੇ ਜੀ, ਪਾਰਟੀ ਨੂੰ ਦੇਖ ਕੇ, ਕਿਉਂਕਿ ਮੇਰਾ ਜਿਹੜਾ ਮੁਕਤਸਰ ਆ ਤਾਂ ਉੱਧਰ ਕੰਮ ਕਾਫੀ ਵਧੀਆ ਕੀਤਾ ਉਹਨਾਂ ਨੇ ਹੁਣ ਤੱਕ।
ਜ਼ਿਲ੍ਹਾ ਮੁਕਤਸਰ ਹੈ ਤੁਹਾਡਾ, ਪਰ ਤੁਹਾਡੇ ਮੁਕਤਸਰ ਜ਼ਿਲ੍ਹੇ ਇਲਾਕੇ ਤੋਂ ਹੀ ਰਾਜਾ ਵੜਿੰਗ ਆਏ ਨੇ ਕਾਂਗਰਸ ਪਾਰਟੀ ਤੋਂ ਉਮੀਦਵਾਰ, ਉਹਨਾਂ ਨੂੰ ਸਪੋਰਟ ਨਹੀਂ ਕਰੋਗੇ?
ਹਾਂਜੀ, ਜ਼ਿਲ੍ਹਾ। ਨਹੀਂ ਜੀ, ਉਹਨਾਂ ਨੂੰ ਨਹੀਂ ਜੀ।
ਵੈਸੇ ਕਨਫਿਊਜ਼ ਜਿਹੇ ਲੱਗੇ ਹੋ, ਬੜਾ ਸੋਚ ਕੇ ਜੇ ਜਵਾਬ ਦਿੱਤਾ ਹੈ।
ਹਾਂਜੀ, ਕਿਉਂਕਿ ਅਕਾਲੀ ਦਲ ਦਾ ਦੇਖਿਆ ਉਹਨਾਂ ਨੇ ਕੰਮ ਕਾਫੀ ਵਧੀਆ ਕੀਤਾ ਸਾਡੇ ਜ਼ਿਲ੍ਹੇ 'ਚ, ਤਾਂ ਕਰਕੇ।
ਅਕਾਲੀ ਦਲ ਨੂੰ।
ਹਾਂਜੀ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਂ ਗੌਰਵ ਹੈ ਜੀ।
ਗੌਰਵ, ਕਿਹਨੂੰ ਵੋਟ ਪਾ ਰਹੇ ਹੋ ਇਸ ਵਾਰ ਲੋਕ ਸਭਾ ਦੇ?
ਸਰ, ਆਪਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ।
ਆਮ ਆਦਮੀ ਪਾਰਟੀ, ਕਾਰਨ?
ਹਾਂਜੀ। ਕਾਰਨ ਸਰ, ਮੈਨੂੰ ਕੰਮ ਵਧੀਆ ਲੱਗਦੇ ਆ ਉਹਨਾਂ ਦੇ, ਅਤੇ ਸਾਡੇ ਉੱਧਰ ਪਹਿਲੇ ਗੁਰਦਾਸਪੁਰ ਹਲਕਾ ਪੈਂਦਾ ਸਾਨੂੰ, ਸਾਡੇ ਸੀਗਾ ਸੰਨੀ ਦਿਓਲ ਬੀ ਜੇ ਪੀ ਦਾ, ਅਤੇ ਉਹ ਵੜਿਆ ਹੀ ਨਹੀਂ ਜਦੋਂ ਦਾ ਬਣਿਆ।
ਢਾਈ ਕਿਲੋ ਦਾ ਹੱਥ ਚੱਲਿਆ ਨਹੀਂ ਉਧਰ।
ਚੱਲਿਆ ਨਹੀਂ ਜੀ, ਬਿਲਕੁਲ ਨਹੀਂ ਚੱਲਿਆ।
ਅਸੀਂ ਮਾਨ ਸਾਹਿਬ ਦਾ ਵੀ ਬਿਆਨ ਆਇਆ ਸੀ, ਕਹਿੰਦੇ ਵੀ ਨਲਕੇ ਬੜੇ ਪੱਟੇ ਨੇ ਫਿਲਮਾਂ 'ਚ, ਪਰ ਇੱਥੇ ਆ ਕੇ ਲਾਏ ਕੋਈ ਨਹੀਂ।
ਪਾਰ ਪਾਰ ਪੱਟੇ ਆ ਨਾ ਉਹਨਾਂ, ਇੱਧਰ ਨਹੀਂ ਪੱਟੇ।
ਸੋ ਇਸ ਵਾਰ ਆਪ ਨੂੰ ਸਪੋਰਟ ਕਰੋਗੇ?
ਹਾਂਜੀ, ਆਪ ਨੂੰ ਸਪੋਰਟ ਕਰਾਂਗੇ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਸੁਨੀਲ ਹੈ ਜੀ।
ਕਿਹਨੂੰ ਵੋਟ ਪਾ ਰਹੇ ਹੋ ਤੁਸੀਂ ਇਸ ਵਾਰ ਲੋਕ ਸਭਾ ਦੇ?
ਅ, ਮੈਂ ਆਮ ਆਦਮੀ ਪਾਰਟੀ ਨੂੰ ਪਾ ਰਿਹਾ।
ਆਮ ਆਦਮੀ ਪਾਰਟੀ ਨੂੰ। ਲੁਧਿਆਣੇ ਤੋਂ ਵੋਟ ਬਣੀ ਹੈ ਤੁਹਾਡੀ?
ਨਹੀਂ, ਮੈਂ ਫਾਜ਼ਿਲਕਾ ਦਾ। ਹਾਂਜੀ ਹਾਂਜੀ।
ਫਿਰ ਉਧਰੋਂ ਕੈਂਡੀਡੇਟ ਕਿਹੜਾ ਤੁਹਾਡੇ ਇਲਾਕੇ?
ਕਾਕਾ ਬਰਾੜਾ ਜੀ। ਹਾਂਜੀ।
ਸਪੋਰਟ ਪੂਰੀ ਕਰ ਰਹੇ ਹੋ ਉਹਨਾਂ ਨੂੰ?
ਹਾਂ, ਕਰ ਰਹੇ ਆ, ਕਿਉਂਕਿ ਉਹਨਾਂ ਦੇ ਕੰਮ ਚੰਗੇ ਸੀ ਆਮ ਆਦਮੀ ਪਾਰਟੀ ਦੇ। ਜਿੱਦਾਂ ਮੈਂ ਕਿਸਾਨ ਫੈਮਿਲੀ ਨਾਲ ਬਿਲੋਂਗ ਕਰਦਾ ਅਤੇ ਖੇਤਾਂ ਦੀ ਬਿਜਲੀ ਵਗੈਰਾ, ਨਹਿਰੀ ਪਾਣੀ ਪੂਰਾ ਮਿਲਿਆ, ਜਿਹੜਾ ਕਿ ਪਹਿਲਾਂ ਕਦੀ ਨਹੀਂ ਸੀ ਮਿਲਿਆ। ਅਤੇ ਹੁਣ <clears throat> daddy ਹੋਰਾਂ ਨੂੰ ਖੇਤ ਰਾਤੀ ਜਾਣਾ ਹੀ ਨਹੀਂ ਪਿਆ, ਪੂਰੇ ਦਿਨੇ ਹੀ ਕੰਮ ਹੋ ਜਾਂਦਾ ਸੀ, ਪੂਰੀ ਲਾਈਟ ਆਉਂਦੀ ਸੀ, ਪਾਣੀ ਪੂਣੀ ਲਾਉਣ ਦਾ ਰਾਤ ਦਾ ਕੰਮ ਰਿਹਾ ਹੀ ਨਹੀਂ, ਤਾਂ ਕਰਕੇ ਇਹ ਕੰਮ ਤਾਂ ਚੰਗੇ ਸੀਗੇ।
ਬਿਜਲੀ ਵੈਸੇ ਆਪ ਨੇ ਪੰਜਾਬ 'ਚ ਫ੍ਰੀ ਕਰਾਤੀ। ਇਨਫਰਾਸਟ੍ਰਕਚਰ ਨੂੰ ਲੈ ਕੇ ਹਮੇਸ਼ਾ ਜਿਹੜੇ ਲੀਡਰ ਨੇ ਵੋਟ ਮੰਗਦੇ ਨੇ ਕਿ ਪੰਜਾਬ 'ਚ ਡਿਵੈਲਪਮੈਂਟ ਹੋਏਗੀ, ਤੁਸੀਂ ਕਿਵੇਂ ਵੇਖਦੇ ਹੋ ਕਿ ਇਸ ਵਾਰ ਉਹ ਮੰਗਾਂ ਜਿਹੜੀਆਂ ਲੀਡਰਾਂ ਦੀਆਂ ਜਾਂ ਜਾਇਜ਼ ਨੇ ਜੋ ਵਾਅਦੇ ਨੇ?
ਅ, ਜਾਇਜ਼ ਨੇ। ਹੁਣ ਸਾਡੇ ਪਿੰਡ ਸਕੂਲ ਦਾ ਕੰਮ ਵੀ ਹੋਇਆ। ਪਹਿਲਾਂ ਬੜਾ ਖਸਤਾ ਹਾਲ ਸੀਗਾ, ਉਹਦੀ ਬਿਲਡਿੰਗ ਪੂਰੀ ਸਮਾਰਟ ਸਕੂਲ ਵਧੀਆ ਬਣ ਗਿਆ ਹੁਣ ਪਹਿਲਾਂ ਨਾਲੋਂ। ਕੰਮ ਹੋ ਰਿਹਾ, ਪਰ ਜਿੰਨਾ ਹੋਣਾ ਚਾਹੀਦਾ ਓਨਾ ਵੀ ਜ਼ਿਆਦਾ ਨਹੀਂ ਹੋ ਰਿਹਾ, ਪਰ ਹੋ ਰਿਹਾ। ਸਾਡੇ ਸ਼ਹਿਰ ਦਾ ਸਰਕਾਰੀ ਹਸਪਤਾਲ ਅੱਗੇ ਨਾਲੋਂ ਸੁਧਰ ਗਿਆ ਅਤੇ ਹੌਲੀ ਹੌਲੀ ਹੋ ਰਿਹਾ ਕੰਮ, ਤਾਂ ਕਰਕੇ ਪਾਵਾਂਗੇ ਵੋਟ।
ਸਮਾਂ ਦੇਣ ਲਈ ਸ਼ੁਕਰੀਆ। ਸੋ ਇਹ ਤਮਾਮ ਸਟੂਡੈਂਟਸ ਨੇ ਜੋ ਆਪੋ ਆਪਣੇ ਵਿਚਾਰ ਅ, ਦਰਸ਼ਕਾਂ ਦੇ ਨਾਲ ਸਾਂਝੇ ਕਰ ਰਹੇ ਨੇ। ਸੋ ਵੇਖਣਾ ਹੋਏਗਾ ਕਿ ਵੋਟਾਂ ਦੇ ਵਿੱਚ ਵੈਸੇ ਕਹਿ ਤਾਂ ਰਹੇ ਨੇ ਅੱਡ ਅੱਡ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਜਾਂ ਕਈ ਪਾਰਟੀਆਂ ਨੂੰ ਵੀ ਸਪੋਰਟ ਕਰ ਰਹੇ ਨੇ, ਵੇਖਾਂਗੇ ਕਿ ਅ, ਕਿਸ ਪਾਰਟੀ ਦੇ ਉਮੀਦਵਾਰ ਨੂੰ ਬਹੁਮਤ ਮਿਲਦਾ ਹੈ ਔਰ ਤੇਰਾਂ ਕਨਸਟੀਚੁਐਂਸੀਜ਼ ਨੇ ਲੋਕ ਸਭਾ ਦੀਆਂ ਔਰ ਕਿਹੜੀ ਪਾਰਟੀ ਜਿਹੜੀ ਹੈ ਪੰਜਾਬ ਚੋਂ ਲੀਡ ਕਰਦੀ ਹੈ।